ਲਓ ਜੀ, ਆਪਣੇ ਆ ਡੇਰਾ ਆ ਗਿਆ ਬਾਬਾ ਗੁੱਦੜ ਸ਼ਾਹ ਜੀ ਦਾ, ਤੁਹਾਨੂੰ ਦਿਖਾਉਣੇ ਆ। ਇੱਥੇ ਆਪਣੇ ਮੇਲਾ ਭਰਦਾ ਗਾ। ਆ ਦੇਖੋ, ਆ ਵੜ ਗਿਆ। ਇੱਥੇ ਆਪਣੇ ਮੇਲਾ ਭਰਦਾ ਜੀ ਫਰਵਰੀ ਦੇ ਮਹੀਨੇ, ਪੰਜ ਛੇ ਦਿਨ ਚੱਲਦਾ ਜੀ ਇਹ ਮੇਲਾ ਆਪਣੇ। ਇਸ ਵਾਰ ਜਦੋਂ ਮੇਲਾ ਲੱਗਿਆ ਆਪਾਂ ਤੁਹਾਨੂੰ ਦਿਖਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲਓ ਜੀ, ਅਸੀਂ ਚੱਲ ਕੇ ਆਉਂਦੇ ਹਾਂ ਮਾਸੀ ਜੀ ਮਾਮਾ ਜੀ ਦੀ ਕੁੜੀ ਲਵੇ। ਇਹਨਾਂ ਦੇ ਇੱਕ ਤਾਂ ਉਹਨੇ ਸੱਸ ਦਾ ਆਪਰੇਸ਼ਨ ਹੋਇਆ ਸੀਗਾ, ਉਹਦਾ ਪਤਾ ਲੈ ਕੇ ਆਉਂਦੇ ਹਾਂ। ਕਾਫੀ ਦਿਨ ਹੋ ਗਏ, ਵੀਹ ਬਾਈ ਦਿਨ ਆਪਾਂ ਤੋਂ ਜਾਇਆ ਨਹੀਂ ਸੀਗਾ। ਇੱਕ ਤਾਂ ਗਰਮੀ ਬਾਹਲੀ ਜ਼ਿਆਦਾ ਪੈਂਦੀ ਹੈ, ਹਜੇ ਵੀ ਗਰਮੀ ਦਾ ਬਹੁਤ ਜ਼ਿਆਦਾ ਹੀ। ਕੱਲ ਕਰ ਵੀ ਆਪਾਂ ਫਿਰ ਝੋਨਾ ਲਾਉਣ ਲੱਗ ਜਾਂਗੇ। ਅਸੀਂ ਕਿਹਾ ਵੀ ਚਲੋ ਹੁਣ ਆਪਾਂ ਜਾ ਆਉਂਦੇ ਹਾਂ। ਕੁਛ ਆਪਾਂ ਨੂੰ ਸਵੇਰ ਸ਼ਾਮ ਮੱਝਾਂ ਦਾ ਹੋ ਜਾਂਦੇ, ਫਿਰ ਉਹ ਵੀ ਡਿਊਟੀ ਆਪਣੀ ਪੱਕੀ ਹੈ। ਤੇ ਹੁਣ ਆਪਾਂ ਮੈਂ ਕਿਹਾ ਚੱਲ ਆਪਾਂ ਦੋ ਘੰਟੇ ਜਾਣਾ, ਆਪਣੇ ਇੱਥੋਂ ਸ਼ਹਿਰ ਤੋਂ ਬਸ ਪੰਜ ਛੇ ਕਿਲੋਮੀਟਰ ਦਾ ਰਸਤਾ ਹੀ। ਆਪਾਂ ਹੁਣ ਜਾਇਆ ਨੂੰ ਦੋ ਘੰਟੇ ਲਾ ਕੇ ਆਪਾਂ ਸ਼ਾਮ ਨੂੰ ਮੱਝਾਂ ਨੂੰ ਪਾਣੀ ਪੂਣੀ ਪਿਲਾਉਣ ਦੇ ਟਾਈਮ ਆਪਾਂ ਵਾਪਸ ਆ ਜਾਂਗੇ। ਨਾਲੇ ਉਹਨਾਂ ਦੇ ਬਹੁਤ ਨੁਕਸਾਨ ਹੋ ਗਿਆ ਸੀਗਾ ਜੀ, ਅੰਦਰ ਗੀਜ਼ਰ ਲੱਗਿਆ ਵਾ ਸੀਗਾ। ਉਸ ਉੱਥੇ ਆਪਾਂ ਗੱਲਬਾਤ ਕਰਾਂਗੇ, ਤੁਹਾਨੂੰ ਸੁਣਾਵਾਂਗੇ ਸਾਰਾ ਕੁਝ ਕਿਵੇਂ ਉਹਨਾਂ ਦੇ ਕੀ ਹਾਦਸਾ ਵਾਪਰਿਆ। ਚਲੋ ਜੀ, ਆਪਾਂ ਚੱਲਦੇ ਹਾਂ, ਤੁਹਾਨੂੰ ਆਪਾਂ ਉੱਥੇ ਚੱਲ ਕੇ ਮਿਲਦੇ ਹਾਂ। ਲਓ ਜੀ, ਆਪਣੇ ਸ਼ਹਿਰ ਤੋਂ ਉਹਨਾਂ ਦਾ ਪਿੰਡ ਹੀ ਆਊਗਾ, ਹੋਰ ਰਸਤੇ 'ਚ ਕੋਈ ਵੀ ਪਿੰਡ ਨਹੀਂ ਆਉਂਦਾ ਹੈਗਾ। ਸਿੱਧੀ ਸੜਕ ਆ ਬਸ, ਉਹਨਾਂ ਦੇ ਪਿੰਡ ਪਹੁੰਚੂਗੀ ਜਾ ਕੇ। ਗਰਮੀ ਦੇਖੋ ਜੀ, ਕਿਆ ਕਹਿਣੇ ਬਾਤ ਆ, ਬਹੁਤ ਗਰਮੀ ਪੈ ਰਹੀ ਆ, ਧੁੱਪ ਪੂਰੀ ਤੇ ਬੱਦਲਵਾਈ ਹੋ ਰਹੀ ਹੈ ਵਿੱਚ ਹਲਕੀ। ਹੁਣ ਤਾਂ ਐ ਵੀ ਇੱਕ ਹਫ਼ਤਾ ਰੱਬ ਮੀਂਹ ਨਾ ਹੀ ਪਾਵੇ। ਕਹੀਂ ਆਪਾਂ ਮੂੰਗੀ ਵੱਢਣੀ ਆ ਹਜੇ, ਫਿਰ ਆਪਾਂ ਨੇ ਮੱਕੀ ਦਾ ਅਚਾਰ ਪਾਉਣਾਗਾ। ਮੂੰਗੀ ਆਪਾਂ ਨੇ ਕੱਲ ਸਪਰੇਅ ਕਰਤੀ ਸੀਗੀ, ਅੱਜ ਦਾ ਦਿਨ ਆਪਾਂ ਨੇ ਟਪਾ ਕੇ ਕੱਲ ਨੂੰ ਦੇਖਦੇ ਆਪਾਂ ਸ਼ਾਮ ਨੂੰ ਜੇ ਵੱਢੇਗੀ, ਨਹੀਂ ਆਪਾਂ ਪਰਸੋਂ ਨੂੰ ਸੁਬਾਹ ਵੱਢ ਦਾਂਗੇ। ਵੱਢ ਕੇ ਆਪਾਂ ਮੂੰਗੀ ਵੇਚ ਕੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਅਚਾਰ, ਫਿਰ ਆਪਾਂ ਝੋਨਾ ਲਾਉਣਾ ਸਟਾਰਟ ਕਰਾਂਗੇ। ਝੋਨਾ ਹਜੇ ਆਪਾਂ ਕਿਤੇ ਵੀ ਨਹੀਂ ਲਾਇਆ, ਫਿਰ ਆਪਾਂ ਪੰਜ ਚਾਰ ਦਿਨਾਂ ਦੇ ਵਿੱਚ ਵਿੱਚ ਸਾਰਾ ਝੋਨਾ ਲਾ ਦਾਂਗੇ। ਚਲੋ ਜੀ, ਆਪਾਂ ਪਿੰਡ ਜਾ ਕੇ ਉੱਥੇ ਪਹੁੰਚਦੇ ਮਿਲਦੇ ਆਂ ਮਾਮਾ ਜੀ ਦੀ ਕੁੜੀ ਲਵੇ। ਆਹ ਦੇਖੋ ਜੀ, ਮੂੰਗੀ ਵੱਢੀ ਜਾਂਦੀ ਇੱਕ ਪੈਨ। ਆਹ ਦੇਖੋ, ਆਹ ਦੇਖੋ, ਆਹ ਮੂੰਗੀ ਖੜੀ ਆ, ਆਹ ਖੜੀ ਆ ਮੂੰਗੀ ਇੱਧਰ ਜੀ। ਆਹ ਦੇਖੋ, ਐਸੇ ਤਰ੍ਹਾਂ ਸਪਰੇਅ ਨਾਲ ਮੂੰਗੀ ਸਾਰੇ ਪੱਤੇ ਪੁੱਤੇ ਮੱਚ ਜਾਂਦੇ ਨੇ ਇਹਦੇ, ਕੱਲੀਆਂ ਫਲੀਆਂ ਫਲੀਆਂ ਰਹਿ ਜਾਂਦੀਆਂ ਨੇ। ਫਿਰ ਉਹ ਮਸ਼ੀਨ ਨਾਲ ਟੁੱਕ ਕੇ ਬਸ ਵਧੀਆ ਨਿਖਾਰ ਹੋ ਜਾਂਦਾ ਗਾ। ਜੇ ਤੜਾਉਣ ਲੱਗ ਜਾਓ, ਤੜਾਉਣ ਤਾਂ ਕੁਛ ਗਰਮੀ ਵਾਲੀ ਆ, ਕੁਛ ਲੇਬਰ ਵਾਲੀ ਜ਼ਿਆਦਾ ਪੈ ਜੂ। ਉਹ ਹਿਸਾਬ ਨਾਲ ਤਾਂ ਫਿਰ ਆਪਣੇ ਕੁਛ ਵੀ ਹੱਥ ਪੱਲੇ ਆਉਂਦਾ ਵੀ ਮਸ਼ੀਨ ਨਾਲ ਵਢਾ ਕੇ ਚਲੋ ਦੋ ਘੰਟਿਆਂ 'ਚ ਕੰਮ ਨਿਬੜ ਜਾਂਦਾ ਜੀ। ਆ ਮੱਕੀ ਖੜੀ ਹੈ ਅਚਾਰ ਪਾਉਣ ਵਾਲੀ, ਦੇਖੋ ਇੱਧਰ ਜੀਰੀ ਬੂਝਾ ਬਣਾ ਗਈ, ਕਿੰਨੀ ਸੋਹਣੀ ਲੱਗਦੀ ਦੇਖੋ, ਸਾਰਾ ਬਾਣ ਢੱਕ ਗਈ।
ਲਓ ਜੀ, ਆਪਾਂ ਪਿੰਡ 'ਚ ਪਹੁੰਚ ਗਏ। ਦੇਖੋ ਰੋਡ ਤੇ ਕਿੰਨੀ ਸ਼ਾਨਦਾਰ ਕੋਠੀ ਬਣਾ ਰੱਖੀ ਹੈ। ਲਓ ਜੀ, ਆਪਾਂ ਪਿੰਡ 'ਚ ਆ ਗਏ। ਤੁਹਾਨੂੰ ਉਰੇ ਗੁਰਦੁਆਰਾ ਦਿਖਾਵਾਂਗੇ। ਸੜਕ ਦੇ ਉੱਪਰ ਬਹੁਤ ਖੁੱਲੀ ਥਾਂ 'ਚ ਬਣਿਆ ਹੋਇਆ ਗੁਰਦੁਆਰਾ ਸਾਹਿਬ। ਆਹ ਦੇਖੋ ਜੀ, ਇਹ ਬਹੁਤ ਸ਼ਾਨਦਾਰ ਗੁਰਦੁਆਰਾ ਹੈ। ਬਹੁਤ ਸੋਹਣਾ ਥਾਂ ਜੀ। ਵਿੱਚੋਂ ਇਹ ਪਾਰਕ ਦੇਖੋ, ਕਿੰਨਾ ਸੋਹਣਾ ਵਿੱਚ ਪਾਰਕ ਲੱਗਿਆ ਹੋਇਆ ਇਹਦੇ। ਬਹੁਤ ਖੁੱਲੀ ਜਗ੍ਹਾ 'ਚ ਬਣਾਇਆ, ਜਮਾ ਰੋਡ ਦੇ ਉੱਤੇ ਹੀ, ਸੜਕ ਦੇ ਉੱਤੇ। ਅੰਦਰ ਹੀ ਬਹੁਤ ਖੁੱਲੀ ਜਗ੍ਹਾ ਆ। ਬਾਹਰ ਦੇਖੋ, ਬਾਹਰ ਕਿੰਨਾ ਸੜਕ ਦੇ ਨਾਲ ਨਾਲ ਕਿੰਨੀ ਥਾਂ ਗੱਡੀਆਂ ਗੁੱਡੀਆਂ ਖੜਾਉਣ ਵਾਸਤੇ।
ਆਉਣਾ ਇਹ ਤਾਂ
ਹੋਰ ਇੱਕ ਕਬੱਡੀ ਘਰੇ ਵੜਦਾ ਸੀ ਪੁੱਤ, ਹੁਣ ਨਹੀਂ ਆਇਆ ਕੋਈ ਪੈਸਿਆਂ ਦੇ ਮਾਰੇ ਨੇ ਨਹੀਂ ਅਸੀਂ ਗੱਲ।
ਪੈਸਾ ਦਾ ਪੰਜ ਦਸ ਹਜ਼ਾਰ ਦੀ ਕਿੱਡੀ ਕੁ ਗੱਲ ਹੈਗੀ, ਨਾਲੇ ਬੰਦਾ ਸਮਝ ਜਾਂਦਾ ਗਾ।
ਹਾਂ, ਕਿੱਡੀ ਕੁ ਗੱਲ ਹੈਗੀ। ਸਮਝ ਆਉਂਦਾ ਬਸ ਆਹੀ ਉਹਦੀ ਕਬੱਡੀ ਤੋਂ ਹਟ ਗਏ ਪੁੱਤ ਸਾਨੂੰ ਤਾਂ। ਨਹੀਂ ਤਾਂ ਤੈਨੂੰ ਪਤਾ ਪਹਿਲਾਂ ਤਾਂ ਕਬੱਡੀ ਛੱਡਣੀ ਛੱਡਣਾ, ਫੋਨ ਵਾਧੂ ਆਉਂਦੇ ਨੇ ਪੁੱਤ ਕਬੱਡੀਆਂ ਵਾਲਿਆਂ ਦੇ। ਹੁਣ ਮਸਾਂ ਮੈਂ ਤਾਂ ਸ਼ੁਕਰ ਬੰਨ ਕੇ ਠੀਕ ਮਸਬ ਕਰਦਾ ਕਬੱਡੀ ਤੇ ਜਾਂਦਾ। ਬੱਲੇ ਲਾ ਕੇ ਆਉਂਦੇ ਨੇ ਪੁੱਤ, ਜਿੱਤ ਕੇ ਤਾਂ ਕਿਤੇ ਆਏ ਨਹੀਂ ਵੀ ਅੱਜ ਆਹ ਕੁਛ ਜਿੱਤਣਾ ਆਪਾਂ।
ਉਹੀ ਜੇ ਇੱਕ ਦਿਨ ਜਿੱਤ ਲਿਆ ਸੀ, ਉਹ ਇੱਕ ਦਿਨ ਜਿੱਤ ਲਿਆ, ਦਸ ਦਿਨ ਕੋਲੇ ਜਾਣਗੇ।
ਕੋਲੋਂ ਜਦ ਉਹਦੀ ਕੋਲੋਂ ਜਾਂਦੇ ਨੇ, ਕਦੇ ਜਿੱਤੀ ਨਹੀਂ।
ਰੋਜ਼ ਕੋਲ, ਹਾਂ।
ਕੀ ਜਿੱਤਦੇ ਨੇ ਉਹ? ਆਪਦਾ ਖਾਣ ਪਕਾਉਣ ਖਾ ਆਉਂਦੇ ਨੇ, ਜਿਹੜਾ ਕਮਾਉਂਦੇ ਨੇ ਕਰਨ ਬਹਿ ਜਾਂਦੇ ਨੇ।
ਖਾਣ ਪਕਾਉਣਾ ਉਹਦਾ ਪਾਰਟੀ ਕਰਨ ਬਹਿ ਜਿਹੜੇ ਪੰਜ ਚਾਰ ਹਜ਼ਾਰ ਬਣਦਾ ਹੋਊਗਾ।
ਤਾਂ ਹੀ ਤਾਂ ਕਹਿੰਦੇ ਢਾਬਿਆਂ 'ਚ ਜਾ ਵੜਦੇ ਨੇ ਵੀ ਲੋੜ ਨਹੀਂ ਕੋਈ ਆਪਦਾ ਜੋ ਬਰੋਬਰ ਦੇ ਜਵਾਕ ਹੁੰਦੇ ਨੇ, ਆਪਦਾ ਕੰਮ ਕਰ ਲੈ, ਕੋਈ ਕਿੱਤਾ ਕਰ ਲੈ।
ਨਾਲੇ ਕਬੱਡੀ ਵਿਚਾਰੇ ਮਾਸੀ ਜ਼ੋਰ ਨਾਲ ਖੇਡੀ ਜਾਂਦੀ ਆ, ਨਾ ਨਸ਼ਿਆਂ ਚ ਪੈਂਦੇ ਨੇ, ਗੋਲੀਆਂ ਖਾ ਖਾ ਕੇ ਖਰਾਬ।
ਹਾਂ, ਹੋਰ ਨਸ਼ਿਆਂ 'ਚ ਕੋਈ ਅੱਗ ਸਵਾਹ ਟੀਕੇ ਟੱਲੇ ਪੁੱਤ, ਸੌ ਵਰਤਦੇ ਨੇ।
ਸੌ ਖਾਂਦੇ ਨੇ, ਹਾਂ।
ਕਬਾਡੀਆਂ ਕਿਹੜਾ ਹੀ ਖੇਡੀਆਂ ਜਾਂਦੀਆਂ ਨੇ ਪੁੱਤ, ਵੀ ਲੋੜ ਨਹੀਂ ਕੋਈ।
ਅੱਗੇ ਤਾਂ ਖੁਰਾਕਾਂ ਹੁੰਦਾ, ਅੱਗੇ ਦੀ ਖੁਰਾਕ ਕੌਣ ਖਾਂਦਾ?
ਹੁਣ ਖਾਂਦਾ ਹੈ, ਹੁਣ ਨਹੀਂ ਪੁੱਤ ਖੁਰਾਕਾਂ, ਹੁਣ ਤਾਂ ਦੁੱਧ ਘਿਓ ਦੀ ਕਿੱਥੋਂ ਕੱਢਿਆ ਜਾਂਦਾ।
ਹਾਂ, ਘਿਓ ਖਾ ਲਓ, ਬਲੱਡ ਵੱਧ ਜਾਂਦਾ।
ਹਾਂ, ਬਲੱਡ ਵੱਧ ਜਾਂਦਾ ਹੈ। ਹੋਰ ਤੂੰ ਠੀਕ ਰਹਿੰਦੀ?
ਤੁਹਾਡੇ ਮਾਸੀ ਕਿੰਨੇ ਚਿਰ ਹੋ ਗਏ ਆਪਰੇਸ਼ਨ ਨੂੰ?
ਹੋ ਗਿਆ ਪੁੱਤ, ਮਹੀਨੇ ਤੋਂ ਉੱਤੇ ਹੋ ਗਏ ਪੰਜ ਸੱਤ ਤਾਂ।
ਅੱਛਾ, ਤੁਹਾਡੀ ਤਕਲੀਫ ਤੁਹਾਨੂੰ ਬਾਹਲੀ ਹੋਣ ਲੱਗੀ ਸੀ ਹੁਣ?
ਬਾਹਲੀ ਹੋਈ ਹੋ ਗਈ ਸੀ ਪੁੱਤ ਮੈਨੂੰ ਤਾਂ, ਪਿੱਛੇ ਸਾਹ ਨਹੀਂ ਆਉਂਦਾ ਸੀ ਜਮੀ ਤੇ ਮੈਂ ਰੋਟੀ ਨਹੀਂ ਹਾਜ਼ਮ ਆਉਂਦੀ ਸੀ।
ਅੱਛਾ।
ਆ ਚੰਤਨ ਕੈਪਸੂਲ ਤੇਜ਼ਾਬ ਦੇ ਲੈ ਲੈਂਦੀ ਵੀ ਤੇਜ਼ਾਬ ਨਾ ਬਣ ਜਾਂਦਾ। ਤੇਜ਼ਾਬ ਕਾਹਨੂੰ ਤਕਲੀਫ ਉੱਤੇ ਦੀ ਉਹੀ ਹਾਲ ਤੇ ਬੱਤ ਲੱਗ ਜਾਂਦੇ ਤੇ।
ਅੱਛਾ, ਫਿਰ ਪਿੱਤਾ ਕਢਾਇਆ ਹੁਣ ਤੁਸੀਂ?
ਹੋਰ ਬਾਹਲੀ। ਹੋਰ ਪਿੱਤਾ ਕਢਾਇਆ ਪੁੱਤ, ਐਡੀਆਂ ਹੋ ਰਹੀਆਂ ਤੇ ਚਾਰ ਪੰਜ।
ਪਥਰੀਆਂ।
ਹੋਰ ਪਾ ਇੱਕ ਦਸ ਐਮ ਦੀ ਤੀ, ਇੱਕ ਸੱਤ ਐਮ ਦੀ ਤੀ, ਕੋਈ ਚਾਰ ਐਮ ਦੀ ਤੀ, ਐ ਤੀਆਂ ਪੁੱਤ ਚਾਰ ਪੰਜ ਵਾਲੀਆਂ ਹੋ ਰਹੀਆਂ ਤੀਆਂ।
ਫਿਰ ਵਾਲੀਆਂ ਹੋ ਗਈਆਂ ਤੁਹਾਡੇ।
ਫਿਰ ਪੁੱਤ ਸਾਲ ਬਾਅਦ ਤਾਂ ਦੇਖੀ ਗਈ ਵੀ ਇੱਥੋਂ ਵੀ ਆਰਾਮ ਆ ਦਵਾਈਆਂ ਨਾਲ, ਇੱਥੋਂ ਵੀ ਆਇਆ, ਪਰ ਕਹਿੰਦੇ ਦਵਾਈਆਂ ਨਾਲ ਆਰਾਮ ਨਹੀਂ ਆਉਂਦਾ, ਕਿਤੇ ਮਰਜ਼ੀ ਭੱਜ ਲੈ।
ਪਿੱਤੇ ਵਾਲੀ ਨੂੰ ਨੀ ਲੋਟ ਆਉਂਦਾ ਮਾਸੀ।
ਜਦੋਂ ਕੋਈ ਅਲਟਰਾਸਾਊਂਡ ਮੈਂ ਚਾਰ ਪੰਜ ਕਰਾ ਲਈਆਂ ਸਾਲ ਵਿੱਚ ਦੀ, ਮੈਂ ਥੋੜੇ ਜਿਹੇ ਚਿਰਾਂ ਤੋਂ ਕਰਾ ਲਿਆ ਕਰਾਂ ਵੀ ਆਹ ਦਵਾਈ ਨਾਲ ਘਟ ਗਈਆਂ, ਥੋੜਾ ਪੇਤ ਲਿਆ ਕਰਾਂ।
ਅੱਛਾ। ਜਿਹੜੇ ਆਪਣੀ ਗੁਰਦੇ ਵਾਲੀ ਹੈ, ਇਹਦਾ ਤਾਂ ਫਰਕ ਪੈ ਜਾਂਦਾ।
ਇਹ ਤਾਂ ਪੁੱਤ ਖੁਰ ਜਾਂਦੀ ਹੈ, ਇਹ ਤਾਂ ਨਿਕਲ ਜਾਂਦੀ ਹੈ।
ਜਿਹੜੀ ਆਪਣੀ ਇਹਦੇ ਵਾਲੀ ਹੁਣ ਪਿੱਤੇ ਵਾਲੀ, ਇਹ ਨਹੀਂ ਨਿਕਲਦੀ ਹੈਗੀ।
ਇਹ ਨਹੀਂ ਨਿਕਲਦੀ, ਇਹਦਾ ਤਾਂ ਪੁੱਤ ਪ੍ਰੇਸ ਨਹੀਂ ਇਲਾਜ ਇਹਦਾ ਕੋਈ ਇਲਾਜ ਨਹੀਂ।
ਹੂੰ। ਤੁਹਾਡੇ ਤੇ ਕਾਰ ਤੁਹਾਡੇ ਇੱਕ ਵਿਆਹ ਦਾ ਨੁਕਸਾਨ ਕਿੰਨਾ ਹੋ ਗਿਆ।
ਹੋਰ ਨੁਕਸਾਨ ਵਾਲਾ ਹੋ ਗਿਆ।
ਸਾਨੂੰ ਤਾਂ ਇਹ ਆ ਕੇ ਗਏ, ਸਾਨੂੰ ਇਹਨਾਂ ਨੇ ਨਹੀਂ ਦੱਸਿਆ, ਸਾਨੂੰ ਤਾਂ ਮੇਰੀ ਮਾਸੀ ਉਹਨਾਂ ਨੇ ਦੱਸਿਆ ਮੰਡੇਰਾਂ ਵਾਲਿਆਂ ਨੇ।
ਅੱਛਾ, ਫਿਰ ਇਹ ਤਾਂ ਬਲਕਾਰ ਦੀ ਬਹੂ ਨੇ ਦੱਸਿਆ ਨੀ ਤੈਨੂੰ?
ਨਾ ਕੁਛ ਤਾਂ ਮੈਂ ਵੀ ਮਾਸੀ ਜੀ ਹੁਣ ਕਈ ਦਿਨਾਂ ਤੋਂ ਗਰਮੀ ਵਾਲੀ ਆ, ਘਰੇ ਹੀ ਹੁੰਦੇ ਆ, ਕਈ ਜਾਇਆ ਨਹੀਂ ਜਾਂਦਾ ਕਿਤੇ ਨਾ, ਕੰਮ ਕਰਕੇ ਘਰੇ ਹੀ ਉਹ ਹੋ ਜਾਂਦਾਗਾ।
ਹਾਂ, ਸਹੀ ਗੱਲ ਆ ਪੁੱਤ, ਨਹੀਂ ਜਾਇਆ ਜਾਂਦਾ।
ਉਹ ਇੱਕ ਦਿਨ ਅਸੀਂ ਮੁੰਡੇ ਗਿਆ, ਉਹ ਦੱਸਦੀ ਸੀ ਮੇਰੀ ਮਾਸੀ, ਕਹਿੰਦੀ ਉਹਨਾਂ ਦਾ ਤਾਂ ਨੁਕਸਾਨ ਵਾਲਾ ਹੋ ਗਿਆ ਕਹਿੰਦੀ।
ਅੱਛਾ। ਫੇਰ ਹੋਰ ਤੇਰੀ ਮਾਸੀ ਦਾ ਪੁੱਤ ਦੂ- ਦੂਜੇ ਦਿਨ ਹੀ ਉਹ ਆ ਕੇ ਗਈ ਹੈ, ਦੂਜੇ ਤੀਜੇ ਦਿਨ ਹੀ ਹੋ ਗਿਆ।
ਹੋਰ ਦੱਸਦੀ ਸੀ, ਕਹਿੰਦੀ ਉਹਨਾਂ ਦੇ ਤਾਂ ਨਾਲ ਗੀਜ਼ਰ, ਕਹਿੰਦੀ ਤੁਹਾਡੇ ਐਂ ਕਿਵੇਂ ਫਟ ਗਿਆ ਮਾਸੀ ਜੀ ਗੀਜ਼ਰ?
ਹੋਰ ਕੀ ਪਤਾ ਪੁੱਤ, ਗੀਜ਼ਰ ਤੋਂ ਲੱਗੀ ਆ ਕਿ ਮਸ਼ੀਨ ਤੋਂ ਲੱਗੀ ਆ।
ਨਹੀਂ, ਤੁਹਾਡੇ ਗੀਜ਼ਰ ਦੀ ਨਾ ਸੁੱਚ ਲੱਗੀ ਹੋਊਗੀ, ਉਹ ਸੁੱਚ ਲੱਗਣ ਕਰਕੇ ਪਾਣੀ ਬੜਾ ਗਰਮ ਹੋ ਗਿਆ, ਪਾਣੀ ਗਰਮ ਨਾਲ ਉਹਦਾ ਅੰਦਰੋਂ ਪੜਾਕਾ ਪੈ ਗਿਆ, ਪੜਾਕੇ ਨਾਲ ਅੱਗ ਲੱਗ ਗਈ ਉਹਨੂੰ।
ਹੁਣ ਲੱਗੀ ਵੀ ਦੀ ਪੁੱਤ, ਜ਼ਿਆਦੇ ਹੋ ਗਿਆ। ਪੜਾਕਾ ਪੈ ਗਿਆ, ਪੜਾਕਾ ਪਿਆ ਪੁੱਤ, ਕਾਹਨੂੰ ਕਹਿਣਾ।
ਉਹ ਜਦੋਂ ਮੈਨੂੰ ਦੱਸਿਆ ਮੇਰੀ ਮਾਸੀ, ਕਹਿੰਦੀ ਕੁੜੇ ਸੁੱਚ ਕੱਟਦੀ,
ਹਾਂ।
ਮੈਨੂੰ ਪਤਾ ਲੱਗਿਆ। ਮੈਂ ਤਾਂ
ਫਿਰ ਤਾਂ ਮਸ਼ੀਨ ਨੇ ਵੀ ਹੋ ਸਕਦਾ ਨਾ, ਮਸ਼ੀਨ ਨਾਲ।
ਨਹੀਂ, ਮਸ਼ੀਨ ਦੇ ਕਿਹੜਾ ਸੁੱਚ ਲੱਗੀ ਸੀਗੀ?
ਸੁੱਚ ਮਸ਼ੀਨ ਦੀ ਨੀ ਪੁੱਤ, ਸੁੱਚ ਮਸ਼ੀਨ ਦੀ ਵੀ ਲੱਗੀ ਰਹਿੰਦੀ।
ਪਲੱਗ। ਨਾ ਨਾ, ਪਲੱਗ ਦੀ ਹੈ ਗੱਲ ਪੁੱਤ।
ਸੁੱਚ ਤਾਂ ਨਹੀਂ
ਪਲੱਗ, ਹਾਂ।
ਨਾ ਨਾ, ਉਹ
ਸੀ ਲੱਗੀ?
ਨਾ, ਸੁੱਚ
ਸੁੱਚ ਲੱਗੀ ਤੋਂ ਬਿਨਾਂ ਨਹੀਂ ਹੁੰਦਾ।
ਵੀ ਅਰਥ ਵੀ ਕੀ ਪਤਾ ਤਾਰ ਵੀ ਆਹ ਚੁੰਨੀਆਂ ਵੀ ਵੜ ਜਾਂਦੇ
ਕੀ ਪਤਾ ਪੁੱਤ ਕੀ
ਨਾ ਨਾ, ਐਵੇਂ ਨਹੀਂ ਹੁੰਦਾ।
ਫਿਰ।
ਜੇ ਮਾਸੀ ਸੁੱਚ ਲੱਗੀ ਫਿਰ ਤਾਂ ਅਰਥ ਕਰੰਟ ਇਕੱਠਾ ਹੋਊਗਾ, ਜਦੋਂ ਸੁੱਚ ਬੰਦਾ ਫੇਰ ਨਹੀਂ ਹੁੰਦਾ, ਤੁਹਾਡੀ ਗੀਜ਼ਰ ਦੇ ਪਾਣੀ ਗਰਮ ਹੋਣ ਕਰਕੇ ਹੋ ਗਿਆ।
ਹਾਂ, ਹੋਊਗਾ। ਉਹ ਪੁੱਤ ਸੁੱਚ ਲੱਗੀ ਲਗਾਈ ਬਾਪੂ ਨੇ ਛੱਡਤੀ, ਇਹ ਨਾ ਕੇ ਆਈ ਨਾ ਹੋਈ, ਇਹਨੇ ਕੋਈ ਪਤਾ ਨਹੀਂ ਲੱਗਿਆ ਇਹਨੂੰ।
ਸਾਡੇ ਹੁਣ ਗੀਜ਼ਰ ਲਾਇਆ ਵਾ, ਸਾਡੇ ਇੱਧਰਲੇ ਦੂਏ ਕਮਰੇ ਵਾਲੇ ਬਾਥਰੂਮ ਚ ਲਾਇਆ ਹੋਇਆ, ਜਿਹੜਾ ਸਾਡੇ ਕਮਰੇ ਵਾਲਾ ਬਾਥਰੂਮ ਆ, ਅਸੀਂ ਨਹਾਉਣੇ ਸਿਆਲ ਚ ਉਧਰ ਗਏ।
ਹੂੰ।
ਇੱਕ ਤਾਂ ਕਹਿੰਦੇ ਜਿੱਥੇ ਬਾਥਰੂਮ ਆ ਵੀ ਗੀਜ਼ਰ ਹੋਵੇ ਉੱਥੇ ਨਹਾਉਣਾ ਵੀ ਨਹੀਂ ਚਾਹੀਦਾ,
ਹੋਰ ਬਾਹਲਾ ਹੁੰਦਾ।
ਉਹ ਸਾਡਾ ਤਾਂ ਫਿਰ ਪੁੱਤ ਵਿੱਚ ਹੀ ਨਹਾਉਣ ਵਾਲਾ ਸੀ, ਵਿੱਚ ਹੀ ਨਹਾਉਣ ਦਾ ਹੋ ਗਿਆ, ਵਿੱਚ ਹੀ ਮਸ਼ੀਨ ਹੋ ਗਈ,
ਕਈ ਵਾਰ ਡਿੱਗ ਜਾਂਦਾ ਥੱਲੇ, ਕਦੇ ਕਿਵੇਂ ਕਦੇ ਕਿਵੇਂ, ਵਿੱਚ ਤੁਹਾਡੇ ਵਾ ਉਹ ਗੀਜ਼ਰ ਹੋ ਗਿਆ।
ਵਿੱਚ ਹੀ ਗੀਜ਼ਰ ਹੋ ਗਿਆ। ਤੇ ਗੀਜ਼ਰ ਤਾਂ ਮਨੇ ਦਾ ਪੁਰਾਣਾ ਬਹੁਤ ਬਿਲਕਦਾ ਸੀਗਾ ਸਾਡਾ।
ਬਾਥਰੂਮ ਤਾਂ
ਲਓ ਜੀ, ਆਹ ਬਾਥਰੂਮ ਸੀ, ਇੱਥੇ ਇਹਨਾਂ ਦਾ ਗੀਜ਼ਰ ਲੱਗਿਆ ਹੋਇਆ ਸੀ। ਤੁਹਾਨੂੰ ਦਿਖਾਉਂਦੇ ਆਪਾਂ ਅੰਦਰ ਚੱਲ ਕੇ।
ਠੀਕ ਆ, ਠੀਕ ਆ, ਉਹ ਤਾਂ ਪੱਟਦਾ ਸੀ ਸਾਰਾ ਕੁਛ।
ਅੱਛਾ, ਇੱਥੇ ਲੱਗਿਆ ਹੋਇਆ ਸੀਗਾ ਅੰਦਰ।
ਹੂੰ, ਉਹ ਤਾਂ ਸਾਰਾ ਨਵਾਂ ਲਵਾਇਆ, ਸਾਰਾ ਕੁਝ ਪੱਟ ਕੇ ਸੁੱਟਤਾ ਸੀ ਅੱਗ।
ਫਿਰ ਸਾਰੇ ਹੋ ਗਏ, ਉਹਨਾਂ ਰੰਗ ਕਰਵਾਤਾ ਨਾ।
ਹਾਂ, ਅੱਗ ਅੱਗ ਕਰਤੀ।
ਲਓ ਜੀ, ਮਸ਼ੀਨ ਲਿਆਂਦੀ ਨਵੀਂ ਇਹਨਾਂ ਨੇ, ਮੱਚ ਗਈ ਇਹਨਾਂ ਦੀ। ਚਲੋ ਜੀ, ਆਪਾਂ ਜਾਏ, ਆਪਾਂ ਹੁਣ ਤਾਂ ਚੱਲ ਪਏ ਘਰ ਤੋਂ, ਆਪਾਂ ਜਾਂਦੇ ਘਰ ਨੂੰ ਹੀ ਪਤਾ ਲੈ ਆਏ। ਉਹਨਾਂ ਦਾ ਬਹੁਤ ਛੋਟਾ ਬਾਥਰੂਮ ਸੀਗਾ ਜਿੱਥੇ ਉਹਨਾਂ ਦਾ ਗੀਜ਼ਰ ਲੱਗਿਆ ਹੋਇਆ ਸੀਗਾ, ਵਿੱਚ ਹੀ ਮਸ਼ੀਨ ਪਈ ਤੇ ਕੱਪੜੇ ਧੋਣੀ, ਵਿੱਚ ਹੀ ਇਹਨਾਂ ਦਾ ਗੀਜ਼ਰ ਲੱਗਿਆ ਹੋਇਆ ਸੀਗਾ, ਪਲੱਗ ਔਨ ਕਰਿਆ ਹੋਇਆ ਸੀ। ਇਸ ਕਰਕੇ ਪਾਣੀ ਬਾਹਲਾ ਗਰਮ ਹੋਣ ਕਰਕੇ ਉਹਨਾਂ ਦਾ ਗੀਜ਼ਰ ਫਟ ਗਿਆ ਜੀ, ਉਸ ਨੂੰ ਅੱਗ ਲੱਗ ਗਈ, ਨਾਲ ਤਾਂ ਘਰ ਦੀ ਸਾਰੀ ਫਿਟਿੰਗ ਮੱਚ ਗਈ ਸੀਗੀ। ਨਾਲੇ ਉਹਨਾਂ ਦਾ ਗੀਜ਼ਰ ਨੇ ਤਾਂ ਮੱਚਣਾ ਹੀ ਸੀਗਾ ਜੀ, ਕੱਪੜੇ ਧੋਣੀ ਮਸ਼ੀਨ ਸੀ ਉਹ ਮੱਚ ਗਈ, ਵਿੱਚ ਹੀ ਉਹਨਾਂ ਦੇ ਕੱਪੜੇ ਪਏ ਸੀ ਉਹ ਮੱਚ ਗਏ, ਸਾਰਾ ਧੂੰਆਂ ਨਿਕਲ ਗਿਆ। ਸਾਨੂੰ ਬਾਥਰੂਮ ਦਿਖਾਏ ਨੇ, ਫਿਰ ਦੁਬਾਰਾ ਉਹਨਾਂ ਨੇ ਰੰਗ ਕਰਵਾਇਆ, ਤਿਆਰ ਕਰਵਾਇਆ ਨੇ, ਸਾਰੀ ਟੁਕੜੀ ਟਾਕੜੀ ਸਾਰੀ ਬਿਲਕੁਲ ਕਾਲੀ ਹੋ ਗਈ ਸੀਗੀ ਉਹਨਾਂ ਦੀ, ਬਹੁਤ ਨੁਕਸਾਨ ਹੋ ਗਿਆ ਉਹਨਾਂ ਦਾ। ਇੱਕ ਆਪਣੇ ਮਾਸੀ ਜੀ ਦਾ ਆਪਰੇਸ਼ਨ ਹੋਇਆ ਸੀ, ਆਪਾਂ ਉਹਦਾ ਪਤਾ ਲੈ ਕੇ ਆਏ ਆ। ਚਲੋ ਜੀ, ਆਪਾਂ ਘਰ ਨੂੰ ਚੱਲ ਪਏ, ਆਪਾਂ ਜਾ ਕੇ ਘਰੇ ਹੁਣ ਮੱਝਾਂ ਮੁੱਝਾਂ ਸਾਂਭੀਏ, ਕਰੀਏ ਕੰਮ ਧੰਦੇ। ਚਲੋ ਜੀ, ਆਪਣਾ ਪੰਜ ਸੱਤ ਮਿੰਟਾਂ ਦਾ, ਦਸ ਮਿੰਟਾਂ ਦਾ ਰਸਤਾ ਰਹਿ ਗਿਆ, ਚੱਲ ਕੇ ਆਪਾਂ ਕਰਦੇ ਹਾਂ ਕੰਮ ਧੰਦੇ। ਛੇ ਵੱਜ ਗਏ, ਧਾਰ ਟਾਈਮ ਨੂੰ ਆਪਾਂ ਘਰੇ ਪਹੁੰਚ ਜਾਂਗੇ। ਆ ਦੇਖੋ ਜੀ, ਮੱਕੀਆਂ ਖੜੀਆਂ ਲੋਕਾਂ ਦੀਆਂ ਅਚਾਰ ਪਾਉਣ ਵਾਲੀਆਂ, ਕਿੱਡਾ ਕਿੱਡਾ ਮੱਕ ਖੜਾ ਗਾ।
ਹੁਣ ਚਾਰ ਪਾਉਣ ਤੇ ਮੂੰਗੀ ਵੱਢਣ ਦਾ ਪੂਰਾ ਜ਼ੋਰ ਚੱਲ ਰਿਹਾ ਜੀ। ਚਲੋ ਪਰਮਾਤਮਾ ਪੰਜ ਚਾਰ ਦਿਨ ਸੁੱਖ ਸ਼ਾਂਤੀ ਰੱਖੇ, ਸਾਰੇ ਭੈਣ ਭਾਈਆਂ ਦੇ ਕੰਮ ਨਿਬੜ ਜਾਣਗੇ, ਨਾਲੇ ਮੂੰਗੀਆਂ ਵੱਢੀਆਂ ਜਾਣਗੀਆਂ, ਨਾਲੇ ਚਾਰ ਪੈ ਜਾਣਗੇ। ਉਸ ਤੋਂ ਬਾਅਦ ਚਲੋ ਮੀਂਹ ਦੀ ਲੋੜ ਆ, ਫਿਰ ਮੀਂਹ ਪਾ ਦੇ। ਹੁਣ ਪੰਜ ਚਾਰ ਦਿਨ ਮੀਂਹ ਨਾ ਪਾਵੇ। ਚਲੋ ਜੀ, ਆਪਾਂ ਘਰੇ ਪਹੁੰਚ ਗਏ, ਨੇੜੇ ਲੱਗ ਗਏ। ਚਲੋ ਜੀ, ਅੱਜ ਦੀ ਵੀਡੀਓ ਦਾ ਐਂਡ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ।